ਹਾਂ, ਦੱਸੋ ਫਿਰ।
ਨਹੀਂ ਲੱਭਣੀ ਬਾਜ਼ਾਰ 'ਚ। ਅੱਜ ਦਊਂਗਾ, ਕਮਾਈ ਕਰਾਂ ਜਾਂ ਨਾ ਕਰਾਂ, ਮੁੱਲ ਤੇ ਤਾਂ ਪੈਂਤੀ ਹਜ਼ਾਰ ਰੁਪਇਆ ਕਰਦੇ ਆ, ਤੀਹ ਦੀ ਦਊਂਗਾ।
ਹਾਂ ਹਾਂਜੀ,
ਇਹਦਾ ਮੁੱਲ ਇਹਦਾ ਇਹੋ ਕਰਨਾ ਵਾ ਵੀ
ਛੋੜ ਕਿੰਨੀ ਕਰਨੀ ਤੀਹ ਚੋਂ?
ਮੁੱਲ ਇਹਦਾ ਇਹੋ ਜਿਹਾ ਕਰਨਾ ਵਾ ਵੀ ਸਾਰੇ ਆਖਣ ਵੀ ਇਹ ਕਰਦੇ ਪਹਿਲਾਂ।
ਠੀਕ ਹੈ
ਛੋੜ ਜਿਹੜੀ ਹਾਂ ਨਾ ਹੋਣੀ ਸਾਢੇ ਅਠਾਈ ਹਜ਼ਾਰ ਦੀ ਗਾਂ ਦਊਂਗਾ, ਦੋ ਸੌ ਦੀ, ਤਿੰਨ ਸੌ ਨਹੀਂ, ਪੰਜ ਸੌ ਨਹੀਂ, ਪੰਦਰਾਂ ਸੌ ਰੁਪਇਆ ਛੱਡ ਦੂੰਗਾ।
ਠੀਕ ਹੈ।
ਦੇਣੀ ਇਹਨੇ ਦੇਣੀ ਨਹੀਂ ਜੇ ਸਾਢੇ ਅਠਾਈ ਦੀ, ਨਹੀਂ ਇਹ ਉਹ ਨਹੀਂ ਭਾਈ, ਇਹਨੇ ਹਾਂ ਨਾ ਨਹੀਂ ਅਠਾਈ ਦੀ ਦੇਣਾਂਗੇ, ਪਰ ਸੋਚੋ ਛੋੜ ਨਹੀਂ ਜੀ।
ਅਠਾਈ ਦੀ ਜਾਣਦੇ ਪਰਾਂ ਕੇ, ਅਠਾਈ ਦੀ ਜਾਣਦੇ ਪਰਾਂ, ਉਹ ਜਾਣਦੇ ਪਰਾਂ, ਨਾ ਜਿੱਦ ਕਰ, ਕਰਦੇ ਛੋੜ ਅਠਾਈ ਦੀ।
ਕਰ ਦਾਂਗੇ ਕਰ ਦਾਂਗੇ ਅਠਾਈ ਦੀ। ਇਹ
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਜੰਡਿਆਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਛੇ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚ ਦੋ ਵੈੜਾਂ ਤੇ ਚਾਰ ਮੱਝਾਂ। ਚਾਰ ਪਸ਼ੂ ਸੂਏ ਸਵਾਏ ਆ, ਦੋ ਗੱਬਣਾ ਜੀ। ਚੰਗੀ ਕੁਆਲਿਟੀ ਵਾਲੀਆਂ ਮੱਝਾਂ ਸੂਈਆਂ ਸਵਾਈਆਂ ਵੀ ਆ ਤੇ ਇੱਕ ਗੱਬਣ ਮੱਝ ਵੱਡੀ ਆ ਜੀ, ਤੇ ਬਾਕੀ ਤਿੰਨੇ ਜਿਹੜੀਆਂ ਸੂਈਆਂ ਵੀ ਕਾਫੀ ਵੱਡੀਆਂ ਵਾ, ਵੱਡੇ ਕੱਦ ਦੀਆਂ ਮਾਲਕਾਂ, ਦੁੱਧ ਵੀ ਚੰਗਾ। ਜਰਸੀ ਵੈੜ ਆ ਇੱਕ ਤੇ ਇੱਕ ਐਚ ਐਫ ਗੱਬਣ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਾਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਭਾਈ, ਠੀਕ ਠਾਕ, ਕਿਰਪਾ ਤੁਹਾਡੀ।
ਠੀਕ ਹੈ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਸ਼ੂ ਵੀਰ ਜੀ ਛੇ ਆ।
ਠੀਕ ਆ,
ਹਾਂਜੀ, ਚਾਰ ਸੂਈਆਂ ਵਾ ਤੇ ਦੋ ਗੱਭਣਾਂ, ਇੱਕ ਗਾਂ ਗੱਭਣ, ਇੱਕ ਮੈਂਹ ਗੱਭਣ ਜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਤੇ ਐਡਰੈਸ ਦੱਸ ਦਿਓ ਜੀ।
ਐਡਰੈਸ ਵੀਰ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੰਡਿਆਲਾ ਗੁਰੂ ਆ, ਤੇ ਦਾਣਾ ਮੰਡੀ ਦੇ ਨਾਲ ਪਿੰਡ ਪੈਂਦਾ ਧੀਰੇਕੋਟ।
ਹਾਂਜੀ ਜੀ, ਠੀਕ ਹੈ ਜੀ।
ਹਾਂਜੀ, ਤੇ ਫੋਨ ਨੰਬਰ ਨੜਿਨਵੇਂ ਅੱਠ ਪਚਾਸੀ ਤਰਵੰਜਾ ਅੱਠ ਸੌ ਗਿਆਰਾਂ ਤੇ ਜਤਿੰਦਰ ਸਿੰਘ ਨਾਮ ਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ। ਨਾਮ ਕੀ ਜੀ ਆਪਣਾ? ਠੀਕ ਹੈ। ਪਹਿਲਾ ਮਾਲ ਵੇਚ ਗਿਆ ਸਾਰਾ?
ਇੱਕ ਹੋਰ, ਹਾਂਜੀ, ਇੱਕ ਹੋਰ ਨੰਬਰ ਜੇ ਸੱਤਰ ਅੱਠ ਚੁਹੱਤਰ ਜ਼ੀਰੋ ਛਿਆਲੀ ਗਿਆਰਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਅੱਜ ਵੀ ਚੰਗੀਆਂ ਝੋਟੀਆਂ ਲਿਆਂਦੀਆਂ ਹੈ।
ਹਾਂਜੀ ਹਾਂਜੀ ਤੁਹਾਡੇ ਪੈਰਾਂ ਪਿੱਛੇ ਏਦਾਂ ਹੀ ਮਿਲਦੀਆਂ ਜਾਂਦੀਆਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਚਲੋ ਜੀ, ਮਿਹਨਤ ਕਰਾਂਗੇ, ਮਹਾਰਾਜ ਦਿੰਦਾ ਜੀ।
ਚਲੋ ਇਹ ਤੁਹਾਡੀ ਮਿਹਨਤ ਆ ਗਏ। ਹਾਂਜੀ ਹਾਂਜੀ, ਸ਼ੁਰੂਆਤ ਕਰੀਏ ਤੋਂ।
ਹਾਂ ਹਾਂਜੀ, ਇਹ ਗੱਭਣ ਮੈਂ।
ਗੱਬਣ ਆ ਇਹ, ਕਿੰਨੇ ਕੁ ਦਿਨ ਲੈ ਜੂਗੀ?
ਹਾਂਜੀ, ਬਸ ਇੱਕ ਦੋ ਦਿਨ ਹੋ ਸਕਦਾ ਰਾਤ ਸੂਬੇ ਜਾਂ ਸਵੇਰੇ।
ਠੀਕ, ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਵੀਰ ਜੀ।
ਖੋਲੋ ਵੀਰ ਜੀ, ਤੋਰੋ ਇਹਨੂੰ। ਦੂਜਾ ਸੂਆ ਸੂਣਾ।
ਹਾਂ,
ਕੱਦ ਕਾਠ ਚੈੱਕ ਕਰੋ, ਸਿੰਗ ਦੀ ਕੁਆਲਿਟੀ ਬੜੀ ਸੋਹਣੀ ਆ ਜੀ। ਆਹ ਵੇਖੋ ਜੀ, ਬਟਨਾਂ ਵਾਲਾ ਹਵਾਨਾ ਜੀ। ਇੱਕ ਦੋ ਦਿਨ ਹੀ ਆ ਬਸ,
ਬਾਹਰ ਰਾਤ ਸੂਬੇ ਸਵੇਰੇ ਸੂਬੇ ਬਣੀ ਬਹੁਤ ਸੋਹਣੀ ਮੈਂ।
ਸੂਆ ਦੂਜਾ ਹਨਾ।
ਅੱਜ ਦੂਜਾ ਦੂਜਾ
ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਪੰਦਰਾਂ ਸੋਲਾਂ ਕਿਲੋ ਦੀ ਮਾਲਕ ਨਿਕਲੂਗੀ ਸੌਖਾ।
ਠੀਕ ਆ।
ਹਾਂਜੀ,
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ। ਆ ਜਾਓ ਭਾਜੀ, ਮੋੜ ਲਿਆਓ, ਆ ਜਾਓ। ਆਹ ਵੇਖੋ ਜੀ, ਪੂਰੀ ਚੰਗੀ ਸੋਹਣੀ ਆ, ਕੱਦ ਕਾਠ ਵੀ ਚੰਗਾ ਵਾ, ਐ ਤਗੜੀ ਆ ਜੀ। ਬਾਕੀ ਵੀਰ ਨੇ ਐ ਸ਼ਿੰਗਾਰ ਕੀਤਾ ਅੱਜ, ਫੁਲਕਾਰੀ ਫੁਲਕਰੀ ਪਾਈ ਆ ਹੈ।
ਮੋਰ ਮੋਰ
ਤਾਂ ਆਪਾਂ ਪਿੱਠ ਪੂੜਾ ਫੁਲਕਾਰੀ ਲਾ ਕੇ ਵੀ ਦਿਖਾਵਾਂਗੇ ਇੱਕ ਨਾ।
ਆਹ ਵੇਖੋ ਜੀ, ਚੈੱਕ ਕਰੋ ਜੀ, ਬਹੁਤ ਹੀ ਸੋਹਣੀ ਆ ਜੀ। ਪੰਦਰਾਂ ਸੋਲਾਂ ਕਿਲੋ ਦੁੱਧ ਚਵਾਈ ਜਾਊਗੀ।
ਬਾਕੀ ਫੁਲਕਾਰੀ ਲਾ ਕੇ ਭਾਵੇਂ ਲਾ ਕੇ ਵੀ ਤੋੜ ਦਿੰਦੇ ਆ।
ਮਾੜੀ ਐਦਾਂ ਦਿਖਾ ਦਿਓ, ਫੁਲ ਫੁਲਕਾਰੀ ਲਾ ਦੇ।
ਬਾਕੀ ਚੌੜੀ ਬੜੀ ਆ ਮੈਂ, ਚੌੜੀ ਤੇ ਮੇਰੇ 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 ਵਾਂਗੂ ਹੀ ਆ।
ਆਹ ਵੇਖੋ ਚੌੜੀ ਪੇਟ ਪੇਟ ਐਨੂੰ ਤੋੜ ਦੇ ਕਰਾਂ ਬਾਹਰ ਨੂੰ ਪਾਉ, ਲਾ ਦੇ ਮਾੜੀ ਜੀ, ਲਾ ਦੋ, ਫੇਰ ਪਾ ਦਾਂਗੇ ਆਪਾਂ।
ਤੋਰਦੇ ਤੋਰਦੇ ਮੈਂ ਲਾ ਦਾ ਲਓ ਜੀ, ਕੋਈ ਇਹ ਨਾ ਕਵੇ ਵੀ। ਹਾਂਜੀ ਹਾਂਜੀ, ਕੋਈ ਇਹ ਨਾ ਕਵੇ।
ਪਿੱਠ ਪੁੜਾ ਵੇਖ ਲਓ ਕਿੱਡਾ ਚੌੜਾ, ਧੁੱਪ ਦੇ ਵਿੱਚ ਐ ਲਿਸ਼ਕੂਗੀ, ਲਿਸ਼ਕਾਂ ਮਾਰੂਗੀ।
ਹਾਂਜੀ
ਆਹ ਵੇਖੋ ਜੀ, ਥਣ ਵੇਖੋ ਜੀ ਗਾਇਬ ਕਿੰਨਾ ਥਣਾਂ ਦੇ ਵਿੱਚ। ਸਿੰਗ ਦੀ ਕੁਆਲਿਟੀ ਵੀ ਸੋਹਣੀ ਆ ਜੀ। ਆਹ ਵੇਖੋ ਲਿਸ਼ਕ ਲਿਸ਼ਕ ਪੈਂਦੀ ਕਿਤੇ ਹੈ।
ਹਾਂਜੀ ਹਾਂਜੀ, ਲਿਸ਼ਕਣਾ ਹੀ ਆ, ਮੇਕਅਪ ਹੋਇਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਬਹੁਤ ਖਰੀ ਮੈਂ ਦੁੱਧ ਸੋਲਾਂ ਤੋਂ ਵੀ ਟੱਪੂਗੀ, ਜਿਹੜੇ ਹਿਸਾਬ ਨਾਲ ਮੈਂ ਦਾ ਲਫਾਜ ਆ ਨਾ, ਸੋਲਾਂ ਤੋਂ ਵੀ ਟੱਪੂਗੀ, ਪਰ ਟਿੱਪਣ ਬਹੁਤ ਹੀ ਜ਼ਿਆਦੀ ਪੋਲੀ ਜੀ।
ਦੱਸੋ ਫੇਰ। ਹਾਂਜੀ, ਅੱਛਾ ਜੀ, ਥਣ ਥੁਣ ਓਕੇ ਹਨਾ, ਠੀਕ ਆ।
ਹਾਂਜੀ ਹਾਂਜੀ, ਬਹੁਤ ਪੋਲੀ ਮੈਂ ਨਿਕਲੂਗੀ। ਹਾਂਜੀ ਹਾਂਜੀ, ਓਕੇ।
ਤੇ ਦੱਸੋ ਇਹਦਾ ਮੁੱਲ ਕਿੰਨਾ ਕਰਨਾ ਜੀ?
ਹਾਂਜੀ, ਮੁੱਲ ਤੇ ਵੀਰ ਜੀ ਡੇਢ ਡੇਢ ਲੱਖ, ਦੋ ਦੋ ਲੱਖ ਮੰਗੀ ਜਾਂਦੇ ਆ ਇਹਦੇ।
ਹਾਂਜੀ
ਆਪਾਂ ਤੁਹਾਡੇ ਕੋਲ ਹਿਸਾਬ ਨਾਲ ਹੀ ਮੰਗਾਂਗੇ, ਹਜ਼ਾਰ ਪੰਦਰਾਂ ਸੌ ਕਮਾਈ ਕਰਕੇ ਮਾਲ ਵੇਚਣਾ ਵਾ। ਹਾਂਜੀ ਹਾਂਜੀ ਹਾਂਜੀ,
ਭਾਜੀ, ਤੁਹਾਡਾ ਮੁੱਲ ਜਾਇਜ਼ ਆ ਨਾ, ਤੇ ਵੀਡੀਓ ਬਣਦੀ ਰਹਿਣੀ ਦੂਜੇ ਤੀਜੇ ਦਿਨ।
ਬਿਲਕੁਲ ਜੀ ਬਿਲਕੁਲ, ਜਾਇਜ਼ ਹੈ ਤੇ ਤਾਂ ਹੀ ਤੁਰਿਆ ਆਉਂਦਾ ਜੀ।
ਹਾਂਜੀ
ਉਦਾਂ ਤੇ ਮੈਂ ਇਹਦਾ ਹੀ ਇੱਕ ਵੀਹ ਮੰਗਦੇ ਆ,
ਹਾਂਜੀ
ਇੱਕ ਦਸ ਦੀ ਮੈਂ ਦੇ ਦਾਂਗੇ, ਕੋਈ ਮੁੱਲ ਨਹੀਂ ਮੰਗਦਾ ਇੱਕ ਦਸ ਦੀ ਮੈਂ ਦਾ।
ਹਾਂਜੀ, ਤੇ ਕਿੰਨਾ ਕੁ ਮਾਣ ਤਾਣ ਕਰ ਦੋਗੇ?
ਹਾਂਜੀ, ਮਾਨ ਤਾਨ ਜਿੱਦਾਂ ਕਹੋਗੇ ਕਰ ਦਾਂਗੇ, ਬਾਕੀ ਇੱਕ ਦਸ ਮੰਗਦਾ ਕੋਈ ਨਹੀਂ, ਤੁਸੀਂ ਆਪ ਸਿਆਣੇ ਜੀ।
ਇਹ ਤਾਂ ਗੱਲ ਹੈ, ਕਰ ਦਿਓ ਥੋੜਾ ਬਹੁਤਾ।
ਹਾਂਜੀ, ਟਿੱਪਣ ਪੂਰੀ ਫੁੱਲ ਪੋਲੀ ਹੋਊਗੀ, ਉਨੀ ਇੱਕ ਵੀ ਘਰੂਰ ਨਹੀਂ ਹੋਊਗੀ।
ਆਹ ਵੇਖੋ ਥਣ ਦੀ ਕੁਆਲਿਟੀ ਚੈੱਕ ਕਰ ਲਓ, ਕਿੱਡਾ ਸੋਹਣਾ ਥਣ ਲੱਗਾ ਇਹਨੂੰ।
ਹਾਂਜੀ
ਬਾਕੀ ਭਲਾਂ ਵੀ ਪੈਣ ਡੀਆਂ ਮੈਂ ਨੂੰ।
ਹਾਂਜੀ, ਭਲਾ ਮਾੜੀਆਂ ਮੋਟੀਆਂ ਤੇ ਪੈਣੀਆਂ ਦੁੱਧ।
ਕਈ ਇਹ ਚੀਜ਼ ਨੂੰ ਬਹੁਤ ਚੰਗਾ ਮੰਨਦੇ ਆ ਵੀ ਦੁੱਧ ਜ਼ਿਆਦਾ ਦਿੰਦੀਆਂ ਜਦੋਂ ਭਲ ਪੈਂਦੀ
ਹਾਂਜੀ, ਮਾ ਦੁੱਧ ਵਾਲੇ ਡੰਗਰ ਨੂੰ ਤੇ ਮਾੜੀਆਂ ਮੋਟੀਆਂ ਤੇ ਪੈਂਦੀਆਂ ਜੀ।
ਹਨਾ।
ਹਾਂਜੀ, ਦੋ ਚਾਰ ਸੌ ਮਾਨ ਕਰ ਦਾਂਗੇ।
ਠੀਕ ਆ,
ਇੱਕ ਇੱਕ ਅੱਠ ਦੀ ਨਹੀਂ, ਦੋ ਇੱਕ ਅੱਠ ਦੀ ਮੈਂ ਦੇ ਦਾਂਗੇ ਜ਼ਿਆਦਾ।
ਹਜ਼ਾਰ ਦਾ ਕਰ ਦਿਓਗੇ? ਇੱਕ ਅੱਠ ਦੀ, ਠੀਕ ਆ ਜੀ।
ਹਾਂਜੀ ਹਾਂਜੀ, ਚਲੋ ਵੇਚਣਾ ਮਾਲ, ਬਾਕੀ ਪਤਲੀ ਚਮੜੀ ਦੀ ਆ, ਦੁੱਧ ਵਾਲੀ ਮੈਂ।
ਆਹ ਵੇਖੋ ਜੀ ਜੀ, ਆਹ ਵੇਖੋ ਜੀ, ਆਹ ਮੁੱਲ ਵਾਲੀ ਤੁਹਾਨੂੰ ਮੈਂ ਨਹੀਂ ਲੱਭਣੀ ਕਿਤੇ ਵੀ ਹੈ ਵੀ ਅਜੇ ਕਹਿੰਦੇ ਆ ਕਿ
ਹਾਂਜੀ, ਮੁੱਲ ਤੇ ਅੱਜ ਨਾ ਜਿਹੜੇ ਬੰਦੇ ਨੇ ਨਹੀਂ ਨਾ ਮਾਲ ਲੈਣਾ, ਉਹ ਵੀ ਇਹ ਗੱਲ ਕਹੂਗਾ ਮੈਂ ਲੈਣੀ ਤੇ ਨਹੀਂ ਕਿ ਮੈਂ, ਪਰ ਮੁੱਲ ਜਾਇਜ਼ ਆ ਬੰਦੇ ਦਾ, ਇਹ ਗੱਲ ਜ਼ਰੂਰ ਕਹੂਗਾ।
ਹਾਂ ਹਾਂ, ਤੁਹਾਡੇ ਵੀਰ ਜੀ ਕਮੈਂਟ 'ਚ ਵੀ ਇਹ ਚੀਜ਼ ਆਉਂਦੀ, ਵੀਰ ਦੇ ਮੁੱਲ ਬੜੇ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ, ਚਲੋ।
ਵੀਰ ਕਈ ਨਾ ਫੇਸਬੁੱਕ ਤੇ ਕਮੈਂਟ ਕਰ ਦਿੰਦੇ, ਵੀਰ ਦੇ ਮੁੱਲ ਬੜੇ ਜਾਇਜ਼ ਹੁੰਦੇ ਆ।
ਹਾਂਜੀ, ਵੇਖੋ ਮੈਂ ਤਾਂ ਲੇਵਾ ਕਿੰਨਾ ਸੁਥਰਾ ਜੀ, ਬਾਕੀ ਕੁਝ ਹੋਊਗਾ ਤੇ ਫਿਰ ਹੀ ਦੁੱਧ ਕੱਢੂਗੀ।
ਆਹ ਵੇਖੋ ਜੀ, ਅਜੇ ਇਹ ਆ ਕਿ ਜੇ ਇੱਕ ਦੋ ਦਿਨ ਹੋਰ ਲਾਈਏ ਤੇ ਮੱਝ ਦਾ ਗਾਈਆਂ ਵਾਲਾ ਹਿਸਾਬ ਹੋ ਜਾਣਾ ਨਾ ਇਹਦਾ।
ਬਿਲਕੁਲ ਵੀਰ ਜੀ ਬਿਲਕੁਲ, ਹੋਇਆ ਹੀ ਆ ਗਾਈਆਂ ਵਾਲਾ ਤਾਂ ਹੁਣ ਵੀ ਹੋਇਆ ਵਾ।
ਹੁਣ ਵੀ ਹੋਇਆ ਵਾ, ਜੇ ਇੱਕ ਦੋ ਦਿਨ ਕੱਢ ਗਈ ਹੋਰ ਨਾ ਸੂਈ ਤੇ ਹੋਰ ਬਣ ਜੂਗੀ।
ਹਾਂ ਹਾਂਜੀ ਹਾਂਜੀ, ਮੰਡੀਆਂ 'ਚ ਮੱਝਾਂ ਨਹੀਂ ਲੇਵੇ ਵਾਲੀਆਂ ਪਾਉਂਦੀਆਂ ਹੁੰਦੀਆਂ।
ਜੀ ਜੀ ਜੀ, ਠੀਕ ਹੈ ਜੀ। ਇਹ ਕਿਸੇ ਵਪਾਰੀ ਭਰਾ ਨੇ ਲੈ ਜਾਣੀ ਜਿੰਨਾ ਕੁ ਮੁੱਲ ਕੀਤਾ।
ਹਾਂਜੀ ਹਾਂ, ਇਹਨੇ ਜ਼ਿਆਦਾ ਮਾਲ ਵਪਾਰੀਆਂ ਨੂੰ ਜਾਣ ਡਿਆ ਜੀ।
ਹਾਂਜੀ, ਇਹਦੇ ਬਾਰੇ ਦੱਸੋ ਜੀ ਦੂਜੇ ਨੰਬਰ ਵਾਲੇ ਦਾ।
ਇਹ ਪਹਿਲੇ ਸੂਏ ਸੂਈ ਜੇ ਝੋਟੀ।
ਅੱਛਾ, ਪਹਿਲਾ ਸੂਆ ਇਹਦਾ, ਠੀਕ ਹੈ ਜੀ।
ਹਾਂ, ਪਹਿਲੇ ਸੂਏ। ਹਾਂਜੀ,
ਇਹ ਲਈ ਕੀ ਫਿਰਦੀ, ਇਹ ਚੈੱਕ ਕਰਾਈਏ ਪਹਿਲਾਂ। ਇੱਧਰ ਦੇਖੋ, ਆਹ ਵੇਖੋ ਜੀ,
ਚੋਈ ਆ ਸਵੇਰੇ, ਅਜੇ ਵੇਲੋ ਚੋਈ ਆ ਤਾਂ ਵੀ ਇੰਨੀ ਬਣ ਗਈ, ਟਾਈਮ ਬਾਰਾਂ ਦਾ ਬਾਰਾਂ ਬਾਰਾਂ ਵਜੇ
ਐਚ ਐਫ ਗਾਈਆਂ ਨੂੰ ਹਵਾਨੇ ਲੱਗੇ ਹੁੰਦੇ ਇਦਾਂ ਦੇ ਹੈ।
ਬਸ ਲੱਗੇ ਹੁੰਦੇ, ਸੱਚੀ ਗੱਲ। ਬਾਕੀ ਚੋਣ ਬੜੀ ਪੋਲੀ, ਠੰਡੀ ਝੋਟੀ ਆ, ਬੱਚਾ ਕੱਟਾ ਜੇ।
ਬੱਚਾ ਕੀ ਆ ਮਗਰ? ਕੱਟਾ ਮਗਰ।
ਹਾਂਜੀ ਹਾਂਜੀ, ਮੰਨ ਲੈ ਨਹੀਂ ਕੱਲ ਸੂਈ ਜੇ ਇਹ, ਨਹੀਂ ਕੱਲ ਸਵੇਰੇ ਪਹਿਲੀ ਚਵਾਈ ਹੋਈ ਆ।
ਕਿੰਨੇ ਕੁ ਦਿਨਾਂ ਦਾ ਸੂਆ ਭਾਜੀ? ਅੱਛਾ, ਕੱਲ ਸੂਈ ਆ,
ਹਾਂ, ਕੱਲ ਹੀ ਸੂਈ ਜੇ।
ਕੱਲ ਸੂਈ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਪਰਸੋਂ ਸ਼ਾਮਾਂ ਨੂੰ ਸੂਈ ਤੇ ਕੱਲ ਸਵੇਰੇ ਚਵਾਈ ਹੋਈ।
ਤੋਰੀ ਇਹਨੂੰ ਖੋਲ ਕੇ।
ਹਾਂਜੀ ਹਾਂਜੀ, ਤੋਰੀ ਆ ਲਾਦਾ ਫੁਲਕਾਰੀ, ਕੋਈ ਇਹ ਨਾ ਕਵੇ ਵੀ ਉੱਤੇ ਪਤਾ ਨਹੀਂ ਕੀ ਆ ਫੁਲਕਾਰੀਆਂ ਪਾਈ ਫਿਰਦੇ ਆ। ਮੈਂ ਚੰਗੀ ਤਰ੍ਹਾਂ ਉਹਦੇ ਸ਼ਿੰਗਾਰ ਲਈ ਪਾਈਆਂ ਹੁੰਦੀਆਂ।
ਨਹੀਂ, ਇਹ ਤਾਂ ਸ਼ਿੰਗਾਰ ਲਈ ਪਾ ਦਿੰਦੇ ਵੀ ਬਹੁਤ ਸੋਹਣਾ ਲੱਗਦਾ ਵਾ ਇਹਦੇ ਨਾਲ।
ਬਾਕੀ ਵਜਨ ਵੇਖੋ, ਪਲ ਜੋੜ ਵੇਖੋ।
ਹਾਂਜੀ, ਆਹ ਵੇਖੋ ਜੀ,
ਹਾਂਜੀ, ਝੋਟੀ ਦਾ।
ਕਰੋ ਚੈੱਕ ਜੀ।
ਹਾਂਜੀ।
ਅਜੇ ਪਹਿਲਾ ਸੂਆ, ਦੁੱਧ ਭਾਜੀ ਕਿੰਨਾ ਇਹਦੇ ਕੋਲ?
ਦੁੱਧ ਜੇ ਮੈਂ ਅਸਲ ਦੇ ਵਿੱਚ ਬੌਲਾ ਹੀ ਆ ਤੇ ਪਰ ਦਸ ਕਿਲੋ ਤੋਂ ਬਾਹਰ ਬੌਲਾ ਹੀ ਹੈ। ਮੈਂ ਇਹਨੂੰ ਦੱਸਾਂ ਕਿ ਅਗਲਾ ਕਹਿੰਦਾ ਪੰਜ ਦੋ ਕਹਿੰਦਾ ਚਾਰ ਕਿਲੋ ਬੌਲਾ ਦਿੰਦੀਆਂ, ਕੋਈ ਪੰਜ ਦਿੰਦੀਆਂ, ਦਸ ਕਿਲੋ ਬੌਲੇ ਬੌਲਾ ਹੀ ਆ ਮੈਂ ਕੋ।
ਅੱਛਾ, ਦਸ ਤੇ। ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ।
ਆਹ ਵੇਖੋ ਜੀ, ਬਾਕੀ ਸ਼ਿੰਗਾਰ ਜਦੋਂ ਕੀਤਾ ਹੁੰਦਾ ਝੋਟੀਆਂ ਦਾ, ਝੋਟੀਆਂ ਦੂਣੀਆਂ ਲੱਗਦੀਆਂ ਹੁਣ ਹੈ।
ਚਲੋ ਇਹਨਾਂ ਦਾ ਕਰਮ ਵਾਲੀ ਦਾ ਕੋਈ ਲੈਣਾ ਦੇਣਾ ਵਾ, ਇੱਕ ਚਲੋ ਸੇਵਾ ਹੀ ਆ ਇੱਕ ਤਰੀਕੇ ਦੀ।
ਠੀਕ ਆ। ਹਾਂਜੀ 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 ਹਾਂਜੀ। ਤੋਰ ਦੇ ਵੀਰ ਮੜੀ ਜੀ ਆ।
ਬਾਕੀ ਸੋਹਣੀ ਸੁਨੱਖੀ ਝੋਟੀ ਆ।
ਹਾਂਜੀ,
ਬਸ ਮੂੰਹ ਤੇ ਮੈਂ ਫੜਿਆ ਨਹੀਂ, ਪਰ ਚੌਕੀ ਹੋਣੀ ਮੇਰੇ ਖਿਆਲ ਨਾਲ ਘੁਮਾਈ ਇਹਨੂੰ।
ਠੀਕ। ਮੂੰਹ ਮੂੰਹ ਤੋਂ ਵੀ ਦੰਦਾਂ ਜੀ ਆ ਹੈ।
ਹਾਂਜੀ ਹਾਂਜੀ, ਦੰਦਾਂ ਦੀ ਪਹਿਲਾਂ ਝੋਟੀ ਬਹੁਤ ਸੋਹਣੀ ਹੈ।
ਠੀਕ ਆ, ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ, ਚਾਰ ਸੌ ਚੋਣ ਵਾਲੀ ਕੱਟੀ ਆ।
ਦਸ ਕਿਲੋ ਬੋਲਾ ਤਿਆਰ ਆ ਇਸ ਟਾਈਮ ਤੇ, ਦਸ ਕਿਲੋ ਬੋਲਾ ਹਨਾ।
ਹਾਂਜੀ
ਸਹੀ ਹੈ। ਥਣ ਥੁਣ ਵੀਰ ਜੀ ਓਕੇ ਆ?
ਹਾਂਜੀ, ਓਕੇ ਆ। ਚੋਣ ਪੋਲੀ, ਉਹ ਦੋ ਟਾਈਮ ਚੋ, ਤਿੰਨ ਚੋ, ਠੰਡੀ ਝੋਟੀ ਠੰਡੀ ਆ। ਹਾਂਜੀ, ਹਿਲਦੀ ਨਹੀਂ।
ਠੀਕ ਆ, ਸਹੀ ਆ।
ਹਾਂਜੀ,
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਉਹ ਤਾਂ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਬੋਲੇ ਤੇ ਚੱਲੀ ਆ, ਚਲੋ ਚੌਦਾਂ ਪੰਦਰਾਂ ਕਿਲੋ ਤੋਂ ਕੱਟੀ ਨਹੀਂ ਡਾਉਣ ਜਾਂਦੀ।
ਜੀ?
ਹਾਂਜੀ, ਬਾਕੀ ਜਾਨ ਵਾਲੀ ਆ, ਕੋਈ ਸਾਂਭੂਗਾ ਤੇ ਚੋਲੂਗਾ।
ਬਾਕੀ ਕਾਇਮ ਆ ਪੂਰੀ।
ਹਾਂਜੀ ਹਾਂਜੀ, ਗਿਆਰਾਂ ਬਾਰਾਂ ਕਿਲੋ ਤੇ ਜਿੱਦਾਂ ਅਜੇ ਪਿਆ ਵੀ ਕੁਛ ਨਹੀਂ ਆ, ਜੇ ਤਾਜੀ ਸੂਈ ਪਾਉਣਾ ਨੂੰ ਕੀ, ਤਾਂ ਵੀ ਦਸ ਗਿਆਰਾਂ ਕਿਲੋ ਦੁੱਧ ਹੈਗਾ।
ਜੀ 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 ਜੀ, ਠੀਕ ਹੈ ਜੀ, ਸਹੀ ਹੈ।
ਹਾਂਜੀ,
ਤੇ ਮੁੱਲ ਕਿੰਨਾ ਭਾਜੀ ਇਹਦਾ?
ਜਿਹੜੇ ਹਿਸਾਬ ਨਾਲ ਝੋਟੀ ਆ, ਚਲੋ ਜੇ ਕੱਦ ਬੰਦਾ ਹੋਵੇ ਤੇ ਸਵਾ ਲੱਖ ਦੀ ਆ।
ਹਾਂਜੀ
ਦੇਵਾਂਗੇ ਅੱਜ ਮੁੱਲ ਛੋਟੇ ਛੋਟੇ ਕਰਨੇ, ਮੁੱਲ ਨਹੀਂ ਵੱਡੇ ਕਰਨੇ, ਸਾਰੀਆਂ ਵੇਚਣੀਆਂ ਵਾ ਅੱਜ। ਹਾਂਜੀ, ਮੁੱਲ ਇਹਦਾ ਵੀ ਉਹਦਾ ਇੱਕ ਵੀਹ ਕਰਦੇ ਆ, ਇੱਕ ਦਸ ਦੀ ਕੱਟੀ ਵੀ ਦਊਂਗਾ।
ਜੀ, ਹਾਂ, ਮਾਨਦਾਨ
ਮੁੱਲ ਸਾਰਿਆਂ ਦੇ ਬਰਾਬਰ ਜਿਹਾ ਹੀ ਕਰੂੰਗਾ, ਮਾਨਤਾ ਨੇ ਇੱਕ ਹਜ਼ਾਰ ਰੁਪਇਆ ਕਰਦਾ।
ਮਾਨਦਾਨ
ਮੁੱਲ ਨਹੀਂ ਜੇ, ਮੁੱਲ ਨਹੀਂ, ਮੁੱਲ ਨਹੀਂ ਜੇ ਗਲਤ ਕਿਹਾ, ਦੇ ਦਾਂਗੇ ਅੱਠ ਦੀ ਦੇ ਦਾਂਗੇ, ਉਹ ਨਹੀਂ ਕੋਈ ਗੱਲ, ਪਰ ਕੋਈ ਮੰਗਦਾ ਨਹੀਂ ਜੇ ਬਾਹਰ ਪਿੰਡਾਂ 'ਚ।
ਪੂਰੇ ਬਰਾਬਰ ਹੀ ਕਰ ਦੋ, ਅੱਠ ਹੀ ਕਰ ਦੋ ਇਹਦਾ ਵੀ। ਆ ਠੀਕ ਆ। ਬਾਕੀ ਦੰਦਾਂ ਦੇ ਵਿੱਚ ਚਾਰ ਦੰਦ ਵੀਰ ਦੱਸਦਾ ਵਾ, ਤੇ ਚੈੱਕ ਕਰ ਲਿਓ ਆ ਕੇ ਹੁਣ ਤੁਮ ਹਨਾ।
ਹਾਂਜੀ ਹਾਂਜੀ, ਚੈੱਕ ਆਪਣੀ ਚੈੱਕ ਕਰਕੇ ਖੜਿਓ।
ਠੀਕ ਆ ਆ
ਹਾਂਜੀ, ਉਦਾਂ ਤੇ ਚਲੋ ਚੱਲ ਜਾਂਦੀਆਂ, ਕੋਈ ਵੀਰ ਭਰਾ ਕੋਈ ਵਾਕਫ ਹੋਵੇ ਨਾ, ਲੱਦ ਕੇ ਘਲਾ ਦੀ, ਚੱਲ ਪੈਸੇ ਵੀ ਆਪਣੀ ਚੋਕੇ ਦੇ ਦੀ, ਪਰ ਜਿਹੜਾ ਚਿਰ ਵਾਕਫ ਨਹੀਂ ਕੋਈ, ਓਨਾ ਚਿਰ ਕਹਿੰਦੇ ਭਾਜੀ ਘਲਾ ਦੋ, ਪੈਸੇ ਦੇ ਤੇ ਡਰ ਆਉਂਦਾ ਅੱਜ ਕੱਲ ਟਾਈਮ ਉਦਾਂ ਦਾ, ਕੋਈ ਗਾੜੀ ਉਦਾਂ ਦਾ ਟੱਕਰ ਗਿਆ ਤੇ ਫਿਰ ਕੀ ਕਰਾਂਗੇ।
ਜੀ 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 ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸਾਡਾ ਤੇ ਹੁਣ ਐਡਰੈਸ ਸਾਰਿਆਂ ਕੋਲ ਆ, ਜਿੰਨੇ ਸਾਨੂੰ ਫੋਨ ਕੀਤਾ ਉਹਦਾ ਐਡਰੈਸ ਕਿਤੇ ਕੋ ਕਿਸੇ ਕੋਲ ਨਹੀਂ।
ਹਾਂਜੀ, ਉਹਦਾ ਐਡਰੈਸ ਛੇਤੀ ਲੱਭਦਾ ਨਹੀਂ।
ਹਾਂ, ਸਾਡੇ ਤੇ ਜਦੋਂ ਯਕੀਨ ਨਹੀਂ ਕਰਦੇ ਕਿ ਸਾਡਾ ਐਡਰੈਸ ਸਾਰਾ ਕੁਝ ਫੋਨ 'ਚ ਆ ਗਿਆ ਤੁਹਾਡੇ, ਭੱਜਾਂਗੇ ਕਿਹਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਆ ਤੀਜੇ ਨੰਬਰ ਵਾਲੀ ਭਾਈ, ਇਹ ਵੀ ਸੂਈ ਆ?
ਹਾਂਜੀ ਪਹਿਲੇ ਹਾਂਜੀ ਹਾਂਜੀ ਹਾਂਜੀ, ਸੂਈ ਆ, ਦੂਜੇ ਸੂਏ ਮੈਂ ਸੂਈ ਹੈ,
ਇਹਦੇ ਪਿੱਛੇ ਬੱਚਾ ਕੀ ਆ?
ਇਹਦੇ ਪਿੱਛੇ ਕੱਟੀ ਹੈ,
ਠੀਕ ਆ, ਕੱਟੀ ਆ।
ਕੱਟੀ ਹੈ ਭਾਜੀ, ਕੱਟੀ ਹੋਰ। ਹਾਂਜੀ, ਇਹ ਵੀ ਕੱਲ ਰਾਤ, ਇਹ ਵੀ ਰਾਤ ਸੂਈ ਨੇ।
ਕਿੰਨੇ ਦਿਨਾਂ ਦਾ ਸੂਆ ਇਹਦਾ ਭਾਜੀ? ਅੱਛਾ, ਰਾਤ ਹੀ ਸੂਈ ਆ।
ਹਾਂਜੀ, ਇਹ ਘੁਮਾ
ਠੀਕ ਆ। ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਚੰਗਾ ਸੋਹਣਾ, ਵਜਨ ਚੈੱਕ ਕਰ ਲਓ।
ਵਜਨ ਬੜਾ ਮੈਂ ਦਾ ਬਹੁਤ ਵਜਨ ਹੈ। ਹਾਂਜੀ ਹਾਂਜੀ
ਆਹ ਵੇਖੋ ਜੀ, ਪਿੱਠ ਪੂੜਾ ਬਹੁਤ ਚੌੜੇ ਦੀ ਮਾਲਕ ਹੈ ਵੀ, ਤੇ ਹਵਾਨਾ ਚੈੱਕ ਕਰ ਲਓ ਜੀ ਇਹਦਾ।
ਹਾਂਜੀ, ਬੜੀ ਪੋਲੀ ਚੋਣ ਆ ਦਾ, ਬਹੁਤ ਸੋਹਣਾ ਵਾ। ਅਜੇ ਸਵੇਰੇ ਦੇ ਚੋਈ ਆ ਆ ਤੇ ਚਲੋ ਉਹ ਦੋ ਡੰਗਰ ਮਿਲ ਗਏ ਤੇ ਮੈਂ ਚੱਲ ਵੀਡੀਓ ਬਣਾ ਦਿੰਦੇ ਆ, ਨਹੀਂ ਤੇ ਤੁਹਾਨੂੰ ਪਤਾ ਪਸਮੇ ਹੁੰਦੇ ਡੰਗਰ, ਪਸਮਿਆ ਹੋਵੇ ਤੇ ਸਮਝ ਲਓ ਨਹੀਂ ਚੋਇਆ।
ਜੀ ਜੀ ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ।
ਮਾਲ ਮੇਰਾ ਵੱਲੋਂ ਕੋਈ ਵੀ ਡੋਕਿਆ ਨਹੀਂ ਆਇਆ। ਹਾਂਜੀ,
ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ, ਪੂਰੀ ਚੰਗੀ ਹੈ ਜੀ।
ਉਹਨਾਂ ਹਾਂਜੀ,
ਭਾਈ ਕਿੰਨਾ ਕੁ ਵਾ ਬੋਲਾ ਇਸ ਟਾਈਮ ਤੇ?
ਬੌਲਾ ਦੇ ਥੱਲੇ ਦਸ ਕਿਲੋ ਜੀ, ਬੌਲਾ ਬੜਾ ਜੀ।
ਦਸ ਕਿਲੋ ਬੋਲਾ।
ਹਾਂਜੀ ਹਾਂਜੀ, ਜਿਹਦੀ ਵੀਰ ਜੀ ਬੌਲੀ ਕਵਾਂਗੇ, ਜੇ ਅੱਜ ਖੜੂਗਾ ਉਹਦੀ ਬੌਲੀ ਬਣਾ ਕੇ ਦਵਾਂਗੇ, ਇਹ ਨਹੀਂ ਵੀ ਬੌਲੀ ਕਹੀ ਨਹੀਂ ਦੁੱਧ ਨਿਕਲੂਗਾ।
ਠੀਕ ਆ। ਦੁੱਧ ਕਿੰਨਾ ਕੁ ਚਵਾਈ ਜਾਊਗੀ? ਨਹੀਂ ਆਵੇ ਆ ਕੇ ਬੰਦਾ ਚਿਮਚੇ ਨਾਲ ਚਿਮਚਿਆਂ ਨਾਲ ਬੋਲਾ ਖਾ ਕੇ ਜਾਵੇ ਕਿ।
ਹਾਂ, ਇਹ ਵੀ ਇੱਥੇ ਬਹੂਗਾ, ਇੱਥੇ ਬੌਲਾ ਬਣਾ ਕੇ ਦਵਾਂਗੇ, ਇਹ ਨਹੀਂ ਵੀ ਨਹੀਂ ਉਦਾਂ ਕਹੀ ਦਸ ਕਿਲੋ ਬੌਲਾ ਜੀ, ਗਿਆਰਾਂ ਕਿਲੋ।
ਜੀ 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 ਜੀ
ਅਸਲ 'ਚ ਤੇ ਉਹਦਾ ਛੇ ਸੱਤ ਕਿਲੋ ਦਿੰਦੀਆਂ ਤਕਰੀਬਨ, ਕੋਈ ਕਰਮਾਂ ਵਾਲੀ ਦਸ ਗਿਆਰਾਂ ਕਿਲੋ ਤੋਂ ਤੁਰਦੀ ਹੈ।
ਹਾਂਜੀ। ਬਾਕੀ ਜਿਹੜਾ ਥਣਾ ਦਾ ਗੈਪ ਗੂਪ ਇਹਦਾ ਵੇਖੀਏ ਤੇ ਬਹੁਤ ਚੰਗਾ ਵਾ।
ਹਾਂਜੀ, ਲਓ
ਆਹ ਵੇਖੋ ਜੀ, ਥਣਾ ਦਾ ਗੈਪ ਬਹੁਤ ਚੰਗਾ ਵਾ, ਚੰਗੀ ਸੋਹਣੀ। ਇਹਦਾ ਸੂਆ ਕਿੰਨਾ ਦੱਸਿਆ?
ਦੂਜਾ ਹੋਣਾ ਸੁਬਾ ਪਿਛਲੇ ਘਰੋਂ ਲਈਆਂ ਵਾ, ਅਸੀਂ ਤੇ ਚਲੋ ਸਰੀਰ ਦੇ ਹਿਸਾਬ ਨਾਲ ਲਾ ਸਕਦੇ ਵੀ ਇਹਨੇ ਉੱਤੇ ਲੱਗਦੀ ਹੈ।
ਅੱਛਾ, ਹਾਂਜੀ ਹਾਂਜੀ, ਠੀਕ ਆ। ਤੇ ਬਾਕੀ ਥਣ ਥੁਣ ਓਕੇ ਭਾਜੀ?
ਹਾਂਜੀ ਹਾਂਜੀ, ਓਕੇ ਓਕੇ ਓਕੇ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਤੇ ਡੇਢ ਲੱਖ ਰੁਪਈਆ ਕਰਦੇ ਆ, ਮੁੱਲ ਕਰਨ ਨੂੰ ਕਰ ਹੀ ਲੈਣਾ ਵਾ, ਬਾਕੀ ਆਪਾਂ ਤੇ ਵੀਡੀਓ ਤੇ ਪਾਉਣਾ, ਜਿੰਨੇ ਦਾ ਮਾਲ ਦੇ ਦੇਣਾ।
ਹਾਂਜੀ,
ਇੱਕ ਪੰਦਰਾਂ ਦੀ ਮੈਂ ਦਵਾਂਗੇ,
ਛੋੜ ਕਿੰਨੀ ਕਰ ਦੋਗੇ?
ਛੋੜ ਦੋ ਹਜ਼ਾਰ ਕਰ ਦਾਂਗੇ ਭਾਜੀ।
ਮੈਂ ਕਹਿੰਦਾ ਦਸ ਦੀ ਜਾਣ ਦੋ ਫਿਰ।
ਤੁਸੀਂ ਭਾਜੀ ਆਪਦਾ ਆਪਣੇ ਗਾਹਕਾਂ ਨਾਲ ਰਲੇ ਜੇ ਵੀ ਚੱਲ ਉਹਨਾਂ ਨੂੰ ਫਾਇਦਾ ਹੋ ਜੇ।
ਨਾ ਰਲੇ ਨਹੀਂ ਉਹ।
ਦੇਵਾਂਗੇ ਭਾਈ, ਦੇਵਾਂਗੇ, ਨਾ ਨਹੀਂ ਕਰਦੇ, ਦੇਵਾਂਗੇ, ਮਾਲ ਵੇਚਾਂਗੇ, ਦੇ ਦਾਂ, ਕੋਈ ਗੱਲ ਨਹੀਂ।
ਠੀਕ ਆ, ਸਹੀ ਹੈ ਸਹੀ ਹੈ। ਬਾਕੀ ਇਹ ਵੇਖ ਲਓ ਵੀ
ਪੰਦਰਾਂ ਕਿਲੋ ਦੀ ਮਾਲਕ ਸੌਖੀ ਮੈਂ ਨਿਕਲੂਗੀ, ਜਿੰਨਾ ਜਾਨ ਹੈ ਮੈਂ।
ਇਹ ਆ ਕਿ ਤਾਜ਼ਾ ਸੂਆ ਪਸ਼ੂ ਨਹੀਂ ਲੱਭਦਾ।
ਹਾਂਜੀ ਹਾਂਜੀ, ਬਿਲਕੁਲ।
ਆਹ ਦਿਨ ਜਿਹੜੇ ਚੱਲਣ ਡੇ ਆ ਨਾ, ਤਾਜ਼ਾ ਸੂਆ ਪਸ਼ੂ ਨਹੀਂ ਲੱਭਣ ਡਿਆ।
ਹਾਂਜੀ, ਇਹ ਨਹੀਂ ਵੀ ਬੌਲੀ ਕਿਹਾ ਬੌਲੀ ਨਹੀਂ ਬਣੂਗੀ, ਬੌਲੀ ਬਣਾ ਕੇ ਦਵਾਂਗੇ।
ਬਾਕੀ ਵੀਰ ਆਉਣ ਤੇ ਚਿਮਚਿਆਂ ਨਾਲ ਬੋਲਾ ਖਾ ਕੇ ਜਾਣ, ਚਿਮਚਿਆਂ ਨਾਲ। ਇਹ ਨਹੀਂ ਵੀ ਗਲਾਸ ਦੇ ਵਿੱਚ ਝੀਕ ਲਾ ਕੇ ਪੀਣਾ ਵਾ।
ਚਮਚਾ ਨਹੀਂ, ਨਹੀਂ ਨਹੀਂ ਨਹੀਂ, ਜਿੰਨਾ ਜਿੰਨਾ ਬੋਲਾ ਵਾ ਗਲਾਸਾਂ ਨਾਲ ਪਿਆਵਾਂਗੇ, ਚਮਚਿਆਂ ਨਾਲ ਤੇ ਪਹਿਲਾਂ ਝੋਟੀਆਂ ਦਾ
ਉਹ ਨਹੀਂ, ਚਿਮਚਿਆਂ ਨਾਲ ਕਹਿਣ ਦਾ ਮਤਲਬ ਬੋਟੀਆਂ ਵਾਲਾ ਬਣਦਾ ਹੋਣਾ ਜੇ, ਵੀ ਪਤਲਾ ਬੋਲਾ ਨਹੀਂ ਹੋਣਾ।
ਆ ਬੋਟੀਆਂ ਵਾਲਾ ਬਣਦਾ, ਸਹੀ ਗੱਲ। ਹਾਂਜੀ, ਨਹੀਂ ਪਤਲਾ ਨਹੀਂ ਜੀ।
ਹਾਂਜੀ, ਠੀਕ ਆ। ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਭਾਈ ਨੇ, ਚੰਗੀ ਕੁਆਲਿਟੀ ਦੇ ਪਸ਼ੂ ਆ।
ਔਰ ਹਾਂ ਹਾਂ, ਸੂਈ ਆ ਵੀਰ ਜੀ, ਸੂਈ
ਆ ਵੀ ਭਾਈ ਸੂਈ ਸਵਾਈ ਆ। ਠੀਕ ਆ। ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਸੂਏ ਇਹਦਾ ਪਰਸੋਂ ਸੂਈ ਜੇ, ਫਿਰ ਪਤਾ ਹਰੇਕ ਨੇ ਕਿਹੜਾ ਕੱਲ ਪਰਸੋਂ ਲੈਣਾ, ਤਾਜੀ ਮੈਂ ਲਈਦੀ ਹੈ ਤੇ ਤਾਜੀ ਮੈਂ ਉਹ ਗਾੜੀ ਦੁੱਧ ਕੱਢੂਗੀ ਕਿਸੇ ਦੇ ਘਰੇ ਜਾ ਕੇ।
ਠੀਕ ਆ ਜੀ। ਆਹ ਵੇਖੋ ਜੀ, ਬੱਚਾ ਕੀ ਮਗਰ?
ਬੱਚਾ ਕੱਟਾ ਜਿਹੜਾ ਮਾਲੀ ਆ, ਕੋਈ ਕਹਿ ਦਿੰਦਾ ਹਾਥੀ ਦਾ, ਕੋਈ ਨੂਰ ਦਾ, ਕੋਈ ਕਿਸੇ ਦਾ, ਤੇ ਪਤਾ ਨਹੀਂ ਕਿਹਦਾ ਮਾਲੀ ਆ।
ਕੱਟਾ ਮਗਰ ਆ। ਆਹ ਵੇਖੋ ਜੀ। ਜੀ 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 ਜੀ।
ਹਾਂਜੀ,
ਉਹ ਬਾਕੀ ਭਾਜੀ ਆਪਣੀ ਮੱਝ ਨੂੰ ਟੀਕਾ ਲਵਾਇਆ ਉਹ ਨੀ ਚੇਤਾ ਰਹਿੰਦਾ ਕਿਹੜਾ ਲੱਗਾ।
ਉਹ ਨਹੀਂ ਚੇਤਾ ਰਹਿੰਦਾ, ਸਚਾਈ ਜੇ।
ਹਾਂਜੀ, ਆਹ ਵੇਖੋ ਜੀ।
ਬਾਕੀ ਸੋਹਣੀ ਸੁਨੱਖੀ ਮੈਂ,
ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਬੋਲਾ ਹੀ ਹੋਣਾ, ਅੱਠ ਕਿਲੋ ਬੋਲਾ ਜੇ, ਅੱਠ ਲੀਟਰ ਦੇ।
ਅੱਛਾ, ਅੱਠ ਕਿਲੋ ਬੋਲਾ।
ਹਾਂਜੀ ਹਾਂਜੀ,
ਆਹ ਵੇਖੋ ਜੀ,
ਜਿਹਦਾ ਦਸ ਹਜ਼ਾਰ ਆ, ਦਸ ਹਜ਼ਾਰ ਦੇ ਅੱਠ ਉਹਦਾ ਅੱਠ ਦੱਸਾਂਗੇ।
ਲੈ ਜਾਓ ਲੈ ਜਾਓ। ਆਹ ਵੇਖੋ ਜੀ, ਥਣ ਇਹਦਾ ਬਹੁਤ ਸੋਹਣਾ ਲੱਗਾ ਵਾ, ਚੈੱਕ ਕਰੋ ਜੀ। ਆ ਜਾਓ।
ਬਾਕੀ ਵੀਰ ਜੀ ਇੱਕ ਐਪ ਦੱਸਾਂਗੇ, ਇੱਧਰ ਖਿਲਾਰੀ ਮੈਂ ਮੜੀ ਜੀ, ਕਿਸੇ ਨੂੰ ਜੱਜਮੈਂਟ ਨਹੀਂ ਹੋਣੀ, ਭਾਵੇਂ ਕਿਸੇ ਨੂੰ ਮੈਂ ਦੇ ਦੋ।
ਹਾਂਜੀ,
ਇੱਧਰਲੀ ਅੱਖ ਨਾ ਥੋੜਾ ਜਿਹਾ ਅੱਖ ਖਰਾਬ ਹੀ ਲਾ ਕੇ ਚੱਲੋ, ਪਰ ਕਿਸੇ ਨੂੰ ਪਤਾ ਨਹੀਂ ਲੱਗਣਾ।
ਠੀਕ ਆ।
ਹਾਂ, ਝੂਠ ਮਾਰ ਕੇ ਵਪਾਰ ਨਹੀਂ ਕਰਨਾ, ਦੇਖਦਾ ਮਤਲਬ ਦੀਦਾ ਦੀਦਾ ਦੇਖਦਾ ਵਾ, ਮਾੜਾ ਜਿਹਾ ਫਾਲਟ ਜੇ, ਕਿਉਂ ਕੱਲ ਨੂੰ ਘਰ ਆ ਕੇ ਕੋਈ ਕਵੇ ਕਹਿੰਦਾ ਆਹ ਗੱਲ ਆ, ਉਹ ਫਾਲਟ ਦਾ ਮੁੱਲ ਦਾ ਫਰਕ ਪੈ ਜਾਣਾ, ਦਸ ਪੰਦਰਾਂ ਹਜ਼ਾਰ ਮੈਂ ਘੱਟ ਜਾਣੀ ਹੈ।
ਦੇਖਦਾ ਹੈਗਾ ਉਦਾਂ, ਦੇ ਦੇਖਦਾ ਵਾ, ਅੱਖ ਝਮਕਦੀ ਆ। ਹਾਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਵੇਖੋ ਥਣ ਥੁਣ ਵੇਖੋ, ਬੜਾ ਸੋਹਣਾ ਵਾ ਇਹਦਾ ਵੀ। ਦੁੱਧ ਕਿੰਨਾ ਇਸ ਟਾਈਮ ਤੇ?
ਬੋਲਾ ਵਾ ਅੱਠ ਕਿਲੋ ਵੀਰੇ।
ਅੱਠ ਕਿਲੋ ਬੋਲਾ।
ਹਾਂਜੀ, ਜਿੰਨਾ ਥੱਲੇ ਦਸ ਹਜ਼ਾਰ ਦਸ ਹਜ਼ਾਰ ਦੱਸਾਂਗੇ, ਇਹ ਥੱਲੇ ਬਾਰਾਂ ਕਿਲੋ ਦੁੱਧ ਚਾਹੂਗੀ।
ਕਿੰਨਾ ਕੁ ਚਵਾਈ ਜਾਊਗੀ ਇਹ?
ਇਹ ਵੀ ਚਲੋ ਰੰਗਬਾਜ਼ ਮੈਂ ਵਾ, ਸੋਹਣੀ ਸੁਨੱਖੀ ਮੈਂ।
ਵੱਡੀ ਆ।
ਹਾਂਜੀ, ਵੱਡੀ ਆ, ਛੋਟੀ ਨਹੀਂ ਆ। ਜਿਹੜੀ ਗੱਲ ਐ ਵਾ ਉਹਦਾ ਮੁੱਲ ਘੱਟ ਜਾਣਾ।
ਜੀ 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 ਹਾਂਜੀ
ਉਹਦਾ ਮੈਂ ਤੇ ਪਚਾਸੀ ਦੀ ਵੇਚ ਜਾਈਦੀ ਹੈ, ਹੁਣ ਮੈਂ ਛਿਹੱਤਰ ਦੀ ਦੇ ਦਾਂਗੇ।
ਹਾਂਜੀ ਠੀਕ ਆ, ਉਹ ਚੋਂ ਮਾਣ ਤਾਣ ਹੋ ਜਾਊਗਾ
ਕਰਦਾ ਹਜ਼ਾਰ ਰੁਪਈਆ ਕਰ ਦਾਂਗੇ, ਪਝੱਤਰ ਦੀ ਮੈਂ ਦੇ ਦਾਂਗੇ।
ਪਝੱਤਰ ਦੀ। ਬਾਕੀ ਆਇਆ ਗਿਆ ਜਿਹੜਾ ਵੀਰ।
ਹੁਣ ਤੁਸੀਂ ਵੀ ਸਿਆਣੇ ਜੇ, ਪੰਜਾਹ ਪਚਵੰਜਾ ਸੱਠ ਦੀਆਂ ਉੱਚੇ ਬੱਚੇ ਵਾਲੀਆਂ ਮੱਝਾਂ ਵੇਚਣ ਦੇ ਲੋਕ, ਆਪਾਂ ਸੱਜਰ ਮੈਂ ਦੇਣੀ ਹੈ।
ਹਾਂ ਹਾਂਜੀ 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 ਠੀਕ ਆ, ਸਹੀ ਆ।
ਹਾਂਜੀ, ਸੱਜਰ ਸੂਈ ਮੈਂ ਦੇਣੀ ਹੈ ਇਹ। ਹਾਂਜੀ ਹਾਂਜੀ,
ਤੇ ਬਾਕੀ ਆਪ ਛੋੜ ਛੂਟ ਕਰਾ ਲਿਓ ਜਿੰਨੀ ਕਰਾਉਣੀ ਹੋਈ, ਆਪਾਂ ਨਹੀਂ ਕਹਿਣਾ ਆਹ ਮੁੱਲ ਵਾਲੀ ਮੱਝ ਨਹੀਂ ਲੱਭਣੀ ਜੀ।
ਆਹ ਮੁੱਲ ਬਹੁਤ ਚੰਗਾ ਜੀ।
ਹਾਂਜੀ ਠੀਕ ਆ ਜੀ।
ਹਾਂਜੀ
ਅੱਗੇ ਆ ਗਈ ਵੈੜ ਹਨਾ।
ਹਾਂਜੀ, ਇਹ ਸੂਆ ਦੂਜਾ ਵੀਰ ਜੀ।
ਆਹ ਵੇਖੋ, ਇਹਦਾ ਸੂਆ ਭਾਈ ਕਿੰਨਾ? ਦੂਜਾ ਸੂਆ।
ਹਾਂਜੀ, ਦੁੱਧ ਲੈ ਸੋਲਾਂ ਲੀਟਰ ਦੁੱਧ ਹੈਗਾ ਜੀ।
ਤੇ ਦੁੱਧ ਸੋਲਾਂ ਲੀਟਰ ਦੁੱਧ ਤਿਆਰ ਆ ਹਨਾ।
ਹਾਂ, ਸੋਲਾਂ ਲੀਟਰ ਦੁੱਧ ਪਿਆ, ਵੱਛੀ ਮਗਰ।
ਮਗਰ ਵੱਛੀ। ਆਹ ਵੇਖੋ ਜੀ, ਵੱਛੀ ਮਗਰ।
ਬਾਕੀ ਠੰਡੀ ਤੀਰੀ ਹੌਸਲੇ ਵਾਲੀ ਬੜੀ ਆ।
ਆਹ ਵੇਖੋ ਜੀ, ਕੱਦ ਇਹਦਾ ਵੀ ਚੰਗਾ ਵੱਡਾ ਵਾ, ਮੱਝਾਂ ਦੇ ਬਰਾਬਰ ਜਿਹਾ ਹੀ ਆ ਕੱਦ ਇਹਦਾ ਵੀ, ਬੇਲ ਵੀ ਕਾਫੀ ਲੰਮੀ ਆ।
ਹਾਂਜੀ
ਆਹ ਵੇਖੋ ਜੀ, ਪੰਦਰਾਂ ਲੀਟਰ ਨੈਟ ਦੁੱਧ ਤਿਆਰ ਆ ਇਸ ਟਾਈਮ ਤੇ,
ਹਾਂਜੀ, ਸੋਲਾਂ ਪੰਦਰਾਂ ਤੋਂ ਪਲੱਸ ਹੀ ਆ। ਹਾਂ, ਪਲੱਸ ਆ, ਪਲੱਸ ਆ।
ਪੰਦਰਾਂ ਤੋਂ ਪਲੱਸ ਹੀ ਆ। ਠੀਕ ਆ।
ਬਾਕੀ ਵੱਡੀ ਆ, ਕੱਦ ਵਾਲੀ ਆ, ਮੱਝਾਂ ਲਾਗੇ ਵੇਲੋ, ਮੱਝਾਂ ਜਿੱਡੀ ਗਾਂ ਵਾ, ਛੋਟੀ ਥੋੜਾ।
ਹਾਂਜੀ ਹਾਂਜੀ ਬਾਕੀ ਆਪਾਂ ਤੇ ਵੱਡੀ ਕਰਕੇ ਦਿਖਾਉਣੀ ਨਹੀਂ, ਜਦੋਂ ਕੋਈ ਕੋਲ ਆਊਗਾ ਉਹਨੂੰ ਪਤਾ ਲੱਗ ਹੀ ਜਾਣਾ ਵਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਥਾਣ ਥੂਣ ਭਾਜੀ ਕਿੱਦਾਂ ਦੇ?
ਬੜੇ ਓਕੇ ਓਕੇ। ਉਹ ਵੇਖੋ ਉਦਾਂ ਬਹਿਣੇ ਬੱਚੇ ਦੀ ਲੋੜ ਹੀ ਨਹੀਂ, ਏਡੀ ਠੰਡੀ ਆ, ਮਾਰ ਧਾਰਾ ਮਾਰ ਬੜੀ ਇੰਨੀ ਜ਼ਿਆਦਾ ਠੰਡੀ ਆ।
ਓਕੇ, ਠੰਡੀ ਧੀਰੀ ਹੈ। ਆਹ ਵੇਖੋ ਜੀ।
ਗਾਵਾਂ ਦਾ ਥੋੜਾ ਜਿਹਾ ਹੁੰਦਾ ਹਰ ਇੱਕ ਨੂੰ ਝਾਕਾ ਵੀ ਕੋਈ ਗਰਮ ਨਾ ਹੋਵੇ।
ਹਾਂਜੀ ਹਾਂਜੀ ਆਹ ਵੇਖੋ ਜੀ, ਬਿਲਕੁਲ ਠੰਡੀ ਧੀਰੀ।
ਇੰਨੀ ਠੰਡੀ ਜਿਹੜੇ ਬੱਚੇ ਤੋਂ ਬਗੈਰ ਹੀ ਬਹਿ ਜਾਓ, ਗੱਲ ਹੀ ਕੋਈ ਨਹੀਂ। ਕੱਲ ਨੂੰ ਕਈ ਕਹਿੰਦੇ ਬੱਚਾ ਮਰ ਜਾਊ, ਜੋ ਕੋਈ ਵੀ ਹੋ ਜੇ, ਕੋਈ ਗੱਲ ਹੀ ਨਹੀਂ, ਕਰਮਾਂ ਵਾਲੀ ਹਿੱਲਣੀ ਥੋੜਾ।
ਹਾਂਜੀ ਤੇ ਮੁੱਲ ਭਾਜੀ ਇਹਦਾ ਕਿੰਨਾ ਕਰਨਾ
ਮੁੱਲ ਤੇ ਪੈਂਹਠ ਹਜ਼ਾਰ ਰੁਪਇਆ ਕਰਦੇ,
ਤੇ ਮਾਣ ਕਿੰਨਾ ਕਰਨਾ?
ਪਚਵੰਜਾ ਦੀ ਦੇ ਦਾਂਗੇ।
ਛੋੜ ਖੁੱਲੀ ਕਰੋਗੇ ਕਿ ਨਹੀਂ?
ਹਾਂ ਨਾ ਵੀ ਜੀ, ਸਾਢੇ ਪਚਵੰਜਾ ਦੀ ਗਾਂ ਦੇਵਾਂਗੇ।
ਛੋਟਿਆ ਦੱਸ ਦੇ ਕੁਛ,
ਛੋਟੇ ਕੋ ਦੀ ਕਰਾ ਕਰ ਦਾਂਗੇ, ਪੰਜ ਸੌ ਹੋਰ ਕਰਨਾ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਢਿੱਲਾ ਜਿਹਾ ਹੀ ਆ।
ਹੋਰ ਦੱਸੋ ਜੀ, ਕੋਈ ਦੋ ਚਾਰ ਸੌ ਤੋਂ ਨਹੀਂ ਮੋੜਦੇ ਕਿਸੇ ਭਰਾ ਨੂੰ।
ਠੀਕ ਹੈ ਜੀ,
ਬਾਕੀ ਮੁੱਲ ਫੋਨ ਦੇ ਤੇ ਨਾ ਉਹ ਜਾਇਜ਼ ਹੀ ਕੀਤਾ ਹੁੰਦਾ, ਵੱਧ ਘੱਟ ਜ਼ਿਆਦਾ ਨਹੀਂ ਹੁੰਦਾ।
ਸਹੀ ਹੈ। ਹਾਂਜੀ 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 ਤੇ ਆਹ ਗੱਭਣ ਆ ਗਈ, ਤੋਰ ਦੋ ਵੀ ਭਾਜੀ ਇਹਨੂੰ ਵੀ।
ਹਾਂਜੀ ਹਾਂਜੀ, ਗੱਭਣ ਤੋਰ ਦੇ।
ਆਹ ਵੇਖੋ ਜੀ, ਇਹਦਾ ਸੂਆ ਕਿੰਨਾ?
ਸੂਆ ਦੂਜਾ ਨਹੀਂ ਤੇ ਤੀਜਾ ਹੋਊਗਾ।
ਠੀਕ ਆ, ਸਹੀ ਆ।
ਹਾਂ ਹਾਂ, ਤੋਰ ਦੇ।
ਤੇ ਦਿਨ ਕਿੰਨੇ ਕੁ ਲਾ ਜੂ ਇਹ?
ਦਿਨ ਅਜੇ ਇਹਦੇ ਅੱਠ ਰਹਿੰਦੇ ਜੇ ਗਿਣਤੀ ਦੇ, ਅੱਠ ਦੋ ਚਾਰ ਵੱਧ ਲਊ, ਤੁਸੀਂ ਦਸ ਬਾਰਾਂ ਦਿਨਾਂ ਦਾ ਲਾ ਕੇ ਚੱਲੋ।
ਅੱਠ ਦਿਨ ਰਹਿੰਦੇ। ਬਾਕੀ ਬਣ ਬੁਣ ਚੰਗੀ ਜਾਊਗੀ ਨਾ।
ਹਾਂਜੀ ਹਾਂਜੀ, ਬਾਕੀ ਭਾਰੀ ਹੈਗਾ
ਤੇ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਪੰਦਰਾਂ ਸੋਲਾਂ ਕਿਲੋ ਚੌਕ ਚੌਕ।
ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਚਵਾਈ ਜਾਣਾ ਇਹਨੇ।
ਹਾਂਜੀ,
ਆਹ ਵੇਖੋ ਜੀ, ਬਾਕੀ ਕਈ ਵਾਰ ਪਿਛਲੇ ਘਰ ਸਾਂਭ ਥੋੜੀ ਘੱਟ ਹੋਈ ਹੁੰਦੀ ਹੈ, ਲਿੱਸਾਪਨ ਹੈਗਾ ਜੀ,
ਥੋੜਾ ਜਿਹਾ ਨਾ ਹੈਗਾ ਹੈਗਾ ਇਹ ਗੱਲ ਦਾ ਫਰਕ ਪਿਆ, ਇਹ ਗੱਲ ਮੰਨਣ ਯੋਗ ਹੈ।
ਵੀ ਥੋੜਾ ਲਿੱਸਾਪਨ ਆ।
ਜਿੱਡੀ ਗਾਂ ਵਾ ਨਾ, ਥੋੜੀ ਸਾਹ ਦੁੱਖ ਰਹਿ ਗਈ।
ਹਾਂਜੀ
ਠੰਡੀ ਇਹ ਵੀ ਬੜੀ, ਭਾਵੇਂ ਇਦਾਂ ਹੀ ਹੱਥ ਫੇਰੀ ਜੋ, ਕਰਮ ਵਾਲੀ ਹਿਲਦੀ ਥੋੜਾ।
ਠੀਕ ਠੀਕ ਆ ਜੀ, ਠੀਕ ਆ। ਆਹ ਵੇਖੋ ਜੀ, ਦੱਸੋ ਭਾਜੀ ਫੇਰ ਜੈ ਜੈ।
ਪਹਿਲਾਂ ਮੈਂ ਠੰਡੀ ਵਿਖਾ ਦੀ, ਆਖ ਦੇਣਗੇ ਗਰਮ ਨਾ ਹੋਵੇ।
ਨਹੀਂ ਨਹੀਂ, ਠੰਡੀ ਉਦਾਂ ਹੀ ਲੱਗਦਾ ਠੰਡੀ ਹੈਗੇ, ਇਹਦਾ ਭਾਵੇਂ ਥੱਲਿਓਂ ਦੀ ਲੰਘੀ ਜਾਓ, ਇੰਨੀ ਠੰਡੀ ਲੱਗਦੀ ਏ।
ਹਾਂਜੀ, ਨਹੀਂ ਠੰਡੀ ਬੜੀ, ਠੰਡੀ ਬਹੁਤ ਜ਼ਿਆਦੀ। ਹਾਂਜੀ ਹਾਂਜੀ, ਬਾਕੀ ਥਣ ਥੁਣ ਬੜਾ ਟੌਰੀ ਆ। ਜਿਹੜੇ ਭਾਅ ਆ ਗਾਂ ਦਊਂਗਾ ਨਾ, ਨਹੀਂ ਲੱਭਣੀ ਬਾਜ਼ਾਰ 'ਚ।
ਹਾਂ ਦੱਸੋ ਫਿਰ।
ਅੱਜ ਦਊਂਗਾ, ਕਮਾਈ ਕਰਾਂ ਜਾਂ ਨਾ ਕਰਾਂ, ਮੁੱਲ ਤੇ ਤਾਂ ਪੈਂਤੀ ਹਜ਼ਾਰ ਰੁਪਇਆ ਕਰਦੇ ਆ, ਤੀਹ ਦੀ ਦਊਂਗਾ।
ਹਾਂ ਹਾਂਜੀ,
ਉਹ ਮੁੱਲ ਦਾ ਉਹ ਕਰਨਾ ਵਾ ਵੀ
ਛੋੜ ਕਿੰਨੀ ਕਰਨੀ ਤੀਹ ਚੋਂ?
ਮੁੱਲ ਦਾ ਇਹੋ ਜਿਹਾ ਕਰਨਾ ਵਾ ਵੀ ਸਾਰੇ ਆਖਰ ਵੀ ਇਹ ਕਰਦੇ ਪਹਿਲਾਂ।
ਠੀਕ ਹੈ,
ਛੋੜ ਜਿਹੜੀ ਹਾਂ ਨਾ ਹੋਣੀ ਸਾਢੇ ਅਠਾਈ ਹਜ਼ਾਰ ਦੀ ਗਾਂ ਦਊਂਗਾ, ਦੋ ਸੌ ਦੀ, ਤਿੰਨ ਸੌ ਨਹੀਂ, ਪੰਜ ਸੌ ਨਹੀਂ, ਪੰਦਰਾਂ ਸੌ ਰੁਪਇਆ ਛੱਡ ਦੂੰਗਾ।
ਠੀਕ ਹੈ।
ਦੇਣੀ ਇਹਨੇ ਦੇਣੀ ਨਹੀਂ ਜੇ ਸਾਢੇ ਅਠਾਈ ਦੀ, ਨਹੀਂ ਇਹ ਉਹ ਨਹੀਂ ਭਾਈ, ਇਹਨੇ ਹਾਂ ਨਾ ਨਹੀਂ ਅਠਾਈ ਦੀ ਦੇ ਦਾਂਗੇ, ਪਰ ਸੋਚੋ ਛੋੜ ਨਹੀਂ ਜਾਣੀ।
ਅਠਾਈ ਦੀ ਜਾਣਦੇ ਪਰਾਂ ਕੇ, ਅਠਾਈ ਦੀ ਜਾਣਦੇ ਪਰਾਂ, ਉਹ ਜਾਣਦੇ ਪਰਾਂ, ਨਾ ਜਿੱਦ ਕਰ, ਕਰਦੇ ਛੋੜ ਅਠਾਈ ਦੀ।
ਕਰ ਦਾਂਗੇ, ਕਰ ਦਾਂਗੇ ਅਠਾਈ ਦੀ, ਇਹਦੇ ਕਿਹਦੇ ਕਰ ਦਾਂਗੇ, ਕਿਹੜੀ ਗੱਲ ਆ।
ਠੀਕ ਹੈ, ਠੀਕ ਹੈ, ਸਹੀ।
ਬੱਚਾ ਆਪਣਾ ਕੋਈ ਨੀ, ਸਾਰੀਆਂ ਕਵੇ ਸਾਰੀਆਂ ਫੜਾ ਦਾਂਗੇ।
ਕਰਨੀ ਭਾਜੀ ਕੋਈ ਗੱਲਬਾਤ ਹੋਰ?
ਗੱਲਬਾਤ ਇਹੋ ਵੀ ਚਲੋ ਠੀਕ ਆ, ਹਾਂ ਮਾਲ ਵੇਖਦਾ ਜਾਵੇ, ਤੁਸੀਂ ਤੁਰੇ ਜਾਓ।
ਹਾਂਜੀ ਹਾਂਜੀ,
ਬਾਕੀ ਜਿਹੜੇ ਭੈਣ ਭਰਾਵਾਂ ਨੇ ਮਾਲ ਖਾਣਾ ਉਹਨਾਂ ਨੂੰ ਸੁੱਖ ਢਾਉਣਾ ਕਰੇ।
ਜੀ ਜੀ ਜੀ।
ਹਾਂਜੀ
ਤੇ ਆਹੀ ਪਸ਼ੂ ਆ ਜੀ, ਛੇ ਪਸ਼ੂ ਟੋਟਲ ਆ, ਜਿਨ੍ਹਾਂ ਦੇ ਦੋ ਗੱਭਣ ਪਸ਼ੂ ਆ ਚੰਗੀ ਕੁਆਲਿਟੀ ਦੇ।
ਹਾਂਜੀ। ਬਾਕੀ ਆ ਮੈਂ ਜਿਆਦੀ ਖਰੀ ਹੈ, ਗਾਈਆਂ ਨੂੰ ਲੇਵਾ ਨਹੀਂ ਲੱਗਦਾ ਭਾਈ ਇਹਨੂੰ।
ਹਾਂਜੀ, ਜੀ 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 ਜੀ। ਬਾਕੀ ਚਾਰ ਮੱਝਾਂ ਵਾਂ ਤੇ ਦੋ ਵੈੜਾਂ ਆ।
ਹਾਂਜੀ, ਤਿੰਨ ਮੱਝਾਂ ਸੂਈਆਂ ਤੇ ਇੱਕ ਵੈੜ ਸੂਈ।
ਹਾਂਜੀ, ਤੇ ਆ ਕੇ ਸੂਏ ਸਵਾਏ ਨੂੰ ਦੋ ਟਾਈਮ ਚੋ ਲਿਓ ਤੇ ਗੱਬਣ ਨੂੰ ਚੈੱਕ ਪਾਸ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ।
ਹਾਂਜੀ, ਇੱਕ ਵੈੜ ਗੱਭਣ ਤੇ। ਹਾਂਜੀ।
ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।